ਤੁਸੀਂ ਦੇਖ ਰਹੇ ਹੋ 24 Punjab News. ਬੀਤੀ ਰਾਤ ਤੋਂ ਮਿਲੀ ਜਾਣਕਾਰੀ ਅਨੁਸਾਰ ਬਠਿੰਡਾ ਦੇ ਬੀੜ ਤਲਾਬ ਇਲਾਕੇ ਦੇ ਵਿੱਚ, ਜੋ ਨਸ਼ੀਲੇ ਪਦਾਰਥਾਂ ਦੀ ਦੁਰਵਰਤੋਂ ਲਈ ਬਦਨਾਮ ਹੈ, ਨਸ਼ੀਲੇ ਦੇ ਪਦਾਰਥਾਂ ਤਸਕਰਾਂ ਦੇ ਵਿਰੋਧ ਕਰਨ ਤੇ ਇੱਕ ਨੌਜਵਾਨ ਨੂੰ ਮਹਿੰਗਾ ਪਿਆ, ਜਦੋਂ ਪ੍ਰੇਮ ਕੁਮਾਰ ਨੇ ਉਸ ਦੇ ਉੱਪਰ ਹਮਲਾ, ਹਥਿਆਰਾਂ ਨਾਲ ਲੈਸ ਲਗਭਗ ਇੱਕ ਦਰਜਨ ਨੌਜਵਾਨਾਂ ਨੇ ਬੇਰਹਿਮੀ ਨਾਲ ਕੁੱਟਮਾਰ ਕਰ ਦਿੱਤੀ ਗਈ। ਘਟਨਾ ਪਤਾ ਲੱਗਦਾ ਹੈ ਕਿ ਵੀ ਜ਼ਖਮੀ ਨੌਜਵਾਨ ਪ੍ਰੇਮ ਕੁਮਾਰ ਨੂੰ ਪਹਿਲਾਂ ਇਲਾਜ ਲਈ ਸਿਵਲ ਹਸਪਤਾਲ ਲੈ ਗਏ ਗਿਆ, ਜਿੱਥੇ ਕਿ ਉਸ ਦੀ ਹਾਲਤ ਗੰਭੀਰ ਕਾਰਨ ਉਸ ਨੂੰ ਏਮਜ਼ ਹਸਪਤਾਲ ਰੈਫਰ ਕਰ ਦਿੱਤਾ ਗਿਆ ਹੈ। ਡੀਐਸਪੀ ਹੀਨਾ ਗੁਪਤਾ ਨੇ ਦੱਸਿਆ ਕਿ ਜਦੋਂ ਪੁਲਿਸ ਨੇ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਨੌਜਵਾਨ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਗ੍ਰਿਫਤਾਰ ਉਹਨਾਂ ਪੁਲ ਹੇਠ ਛਾਲਾਂ ਮਾਰ ਦਿੱਤੀਆਂ, ਜਿਸ ਤੇ ਚਾਰ ਨੌਜਵਾਨ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਲਾਜ ਲਈ ਬਠਿੰਡਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ ਹੈ। ਉਸ ਲਈ ਪੁਲਿਸ ਨੇ ਇਸ ਘਟਨਾ ਵਿੱਚ ਸ਼ਾਮਲ 6 ਲੋਕਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਉਹਨਾਂ ਤੋਂ ਪੁੱਛਗਿੱਛ ਜਾਰੀ ਕੀਤੀ ਜਾ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜ਼ਖਮੀ ਨਜ਼ਰ ਆ ਰਹੇ ਹਨ, ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਤਸਵੀਰਾਂ ਬਠਿੰਡੇ ਤੋਂ ਸਾਹਮਣੇ ਆ ਰਹੀਆਂ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਪੁਲਿਸ ਅਧਿਕਾਰੀ।
ਕੀ ਹੋ ਗਿਆ? ਹਾਂ।
ਵਿੱਚ ਕੱਲ੍ਹ ਰਾਤ ਨੂੰ ਇੱਕ ਪ੍ਰੇਮ ਕੁਮਾਰ ਨਾਮ ਦੇ ਵਿਅਕਤੀ ਨੂੰ ਕੁਝ ਅਣਪਛਾਤੇ ਵਿਅਕਤੀ ਤੇਜ਼ਧਾਰ ਹਥਿਆਰਾਂ ਨਾਲ ਸੱਟਾਂ ਮਾਰ ਕੇ ਭੱਜ ਗਏ। ਤੇ ਜਿੱਦਾਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ, ਮੌਕੇ ਤੇ ਸਾਡਾ ਜਿਹੜਾ ਐਡੀਸ਼ਨਲ ਐਸਐਚਓ ਹੈ ਸਦਰ ਥਾਣੇ ਦੇ ਇੰਸਪੈਕਟਰ ਜਗਦੀਪ, ਉਹ ਮੌਕੇ ਤੇ ਪਹੁੰਚੇ ਤਾਂ ਪਤਾ ਲੱਗਿਆ ਜਿਹੜਾ ਵਿਕਟਿਮ ਹੈ ਉਹਨੂੰ ਰੈਫਰ ਕੀਤਾ ਗਿਆ ਏਮਸ ਹਸਪੀਟਲ। ਏਮਸ ਹਸਪੀਟਲ ਪਹੁੰਚ ਕੇ ਵਿਕਟਿਮ ਦੀ ਸਟੇਟਮੈਂਟ ਰਿਕਾਰਡ ਕੀਤੀ ਗਈ, ਜਿਸ ਦੇ ਤਹਿਤ FIR number 75 under section 109, 126(2), 118(1), 115(2), 191(3) and 190 BNS PS ਸਦਰ ਦਰਜ ਰਜਿਸਟਰ ਕੀਤਾ ਗਿਆ। ਇਹ FIR ਸੱਤ ਲੋਕਾਂ ਤੇ ਬਾਈ ਨੇਮ ਰਜਿਸਟਰ ਕੀਤੀ ਗਈ ਹੈ। ਤੇ ਜਿੱਦਾਂ ਹੀ ਅਸੀਂ FIR ਦਰਜ ਰਜਿਸਟਰ ਕੀਤੀ, ਉਹਦੇ ਨਾਲ ਹੀ ਅਸੀਂ CIA 1, CIA 2 ਤੇ ਸਦਰ ਦੀਆਂ ਟੀਮਾਂ ਬਣਾ ਲਈਆਂ ਤੇ ਤਿੰਨੋਂ ਟੀਮਸ ਦੇ ਜੁਆਇੰਟ ਐਫਰਟ ਦੇ ਨਾਲ ਅਸੀਂ 12 ਘੰਟੇ ਦੇ ਵਿੱਚ ਵਿੱਚ ਇਹ ਸੱਤ ਦੇ ਸੱਤ ਦੋਸ਼ੀਆਂ ਨੂੰ ਅਰੈਸਟ ਕਰ
ਕਾਰਨ ਕੀ ਸੀ ਲੜਾਈ?
ਇਹਨਾਂ ਦੀ ਜੀ ਜੋ ਹੁਣ ਪ੍ਰਾਈਮ ਐਫ ਸਾਨੂੰ ਪਤਾ ਲੱਗਿਆ ਕਿ ਇਹਨਾਂ ਦੀ ਅੱਜ ਤੋਂ ਇੱਕ ਮਹੀਨਾ ਪਹਿਲਾਂ ਵੀ ਕੋਈ ਪੁਰਾਣੀ ਰੰਜਿਸ਼ ਸੀ, ਉਹਦੇ 'ਚ ਚਲਦੇ ਇਹਨਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ।
ਪਰ ਜਿਹੜੀ ਗੱਲ ਸਾਹਮਣੇ ਆ ਰਹੀ ਵੀ ਇਹ ਮੁੰਡਾ ਜਿਹਦੇ ਸੱਟਾਂ ਮਾਰੀਆਂ ਨਸ਼ਾ ਵੇਚਣ ਤੋਂ ਰੋਕਦਾ ਸੀਗਾ, ਇਹ ਜਿਹੜੇ ਲੋਕ ਨੇ ਨਸ਼ੇ ਦੇ ਆਦੀ ਨੇ।
ਇਹ ਜਿਹੜੇ ਲੋਕ ਹੈ, ਇਹਦੇ ਵਿੱਚ ਉਹ ਐਡਿਕਟਸ ਵੀ ਹੈਗੇ ਆ, ਬਟ ਉਸ ਦੇਖੋ ਹਲੇ ਜਿਹੜਾ ਵਿਕਟਿਮ ਹੈ ਉਹ ਅੰਡਰ ਟਰੀਟਮੈਂਟ ਹੈ। ਉਹ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਉਹ ਐਕਚੁਅਲੀ ਇਨਫੋਰਮਰ ਸੀਗਾ। ਉਹ ਇਹ ਜ਼ਰੂਰ ਹੈ ਕਿ ਪਹਿਲਾਂ ਵੀ ਇਹਨਾਂ ਦੀ ਇੱਕ ਮਹੀਨਾ ਪਹਿਲਾਂ ਵੀ ਲੜਾਈ ਹੋਈ ਸੀ ਬੀੜ ਤਲਾਬ ਦੇ ਵਿੱਚ ਹੀ। ਸਾਰੇ ਦੇ ਸਾਰੇ ਇਹ ਵਿਕਟਿਮ ਵੀ ਤੇ ਜਿਹੜਾ ਅਕਿਊਜ਼ ਹੈ, ਸਾਰੇ ਬੀੜ ਤਲਾਬ ਦੇ ਵਾਸੀ।
ਇਹ ਇੰਜਰਡ ਨੇ ਜੀ, ਹਸਪੀਟਲ ਇਹਨਾਂ ਦਾ ਟ੍ਰੀਟਮੈਂਟ ਚੱਲਿਆ ਹੈਗਾ। ਕੀ ਕਿਵੇਂ ਇੰਜਰਡ ਹੋਏ ਜਾਂ ਕੀ ਕਾਰਨ?
ਹਾਂਜੀ। ਉਹ ਜਦੋਂ ਜਦੋਂ ਸਾਡੀ ਟੀਮਸ ਗਈ ਇਹਨਾਂ ਦੀ CIA 1 ਤੇ 2 ਨੂੰ ਫੜਨ, ਇਹਨਾਂ ਨੇ ਜਿਹੜਾ ਨਰੂਆਣੇ ਪੁਲ ਤੇ ਇਹਨਾਂ ਨੂੰ ਜਦੋਂ ਫੜਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਪੁਲ ਤੋਂ ਛਾਲ ਮਾਰੀ, ਜਿਹਦੇ ਕਰਕੇ ਇਹਨਾਂ ਦੇ ਸੱਟਾਂ ਲੱਗੀਆਂ।
ਕਿੰਨੇ ਲੋਕ ਇੰਜਰਡ ਨੇ ਜੀ ਇਸ ਮਾਮਲੇ ਵਿੱਚ, ਕਿੰਨੇ ਤੁਹਾਡੇ
ਇਹਦੇ ਵਿੱਚ ਅਰਾਊਂਡ 4 ਜਣੇ ਇੰਜਰਡ ਹੈ ਜੀ।
ਅੱਛਾ, ਬੈਕਗ੍ਰਾਉਂਡ ਕੀ ਹੈ ਜਿਹੜੇ ਇਹ ਗ੍ਰਿਫਤਾਰ ਕੀਤੇ ਨੇ ਜਿਹੜੇ ਅਕਿਊਜ਼ਡ ਸੀ?
ਬੈਕਗ੍ਰਾਉਂਡ ਇਹੀ ਹੈ ਕਿ ਜੀ ਇਹਨਾਂ ਦੀ ਅੱਜ ਤੋਂ ਇੱਕ ਡੇਢ ਮਹੀਨਾ ਪਹਿਲਾਂ ਵੀ ਇੱਕ ਲੜਾਈ ਹੋਈ ਸੀ, ਜਿਹਦੇ ਵਿੱਚ ਇਹੀ ਪ੍ਰੇਮ ਕੁਮਾਰ ਤੇ ਜਿਹੜਾ ਮੇਨ ਅਕਿਊਜ਼ਡ ਹੈ ਪਵਨ ਏਲੀਅਸ ਸੁੱਖੀ, ਉਹਨਾਂ ਦੀ ਆਪਸ 'ਚ ਲੜਾਈ ਹੋਈ ਸੀ। ਇਹ ਜਿਹੜੀ ਕੱਲ੍ਹ ਲੜਾਈ ਹੋਈ ਹੈ, ਇਹ ਵੀ ਪਵਨ ਸੁੱਖੀ ਜਿਹੜਾ ਮੇਨ ਅਕਿਊਜ਼ਡ ਹੈ, ਉਹਦੇ ਨਾਲ ਦੇ ਮੁੰਡਿਆਂ ਨੇ ਹੀ ਪ੍ਰੇਮ ਕੁਮਾਰ ਦੇ ਸੱਟਾਂ ਮਾਰੀਆਂ। ਤੇ ਇਹ ਹਾਂਜੀ,
ਉਮਰ ਕਿੰਨੀ ਕੁ ਹੈ ਮੈਮ ਇਹਨਾਂ ਦੀ? ਉਮਰ ਕਿੰਨੀ ਕਿੰਨੀ ਕੁ ਉਮਰ ਦੇ ਲਗਭਗ?
ਇਹ ਲਗਭਗ ਜਿਹੜਾ ਪ੍ਰੇਮ ਕੁਮਾਰ ਹੈ, ਇਹ 20s ਦੇ ਵਿੱਚ ਹੈ। ਬਾਕੀ ਵੀ ਜਿਹੜੇ ਆ, ਉਹ ਸਾਰੇ 20 ਤੋਂ 30 ਏਜ ਗਰੁੱਪ ਦੇ ਵਿੱਚ ਵਿੱਚ ਹੀ ਹੈ। ਇਹ ਜੀ ਨੌਕਰੀ ਕਰਦੇ ਰੇਲਵੇ ਡਿਪਾਰਟਮੈਂਟ 'ਚ। ਉਹ ਮੈਂ ਵੈਰੀਫਾਈ ਕਰ ਲੈਂਦੀ ਹਾਂ, ਮੈਨੂੰ ਉਹਦਾ ਨਹੀਂ ਪਤਾ ਕੰਟਰੈਕਚੁਅਲ ਹੈ ਕਿ ਪੱਕਾ।
ਜਿਹੜੇ ਅਰੈਸਟ ਹੋਏ ਨੇ ਜੀ, ਇਹਨਾਂ ਖਿਲਾਫ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ, ਕੋਈ ਨਸ਼ੇ ਦਾ ਜਾਂ ਕੋਈ?
ਇਹਨਾਂ ਦੇ ਹੈ ਜੀ, ਜਿਹੜਾ ਮੇਨ ਅਕਿਊਜ਼ਡ ਹੈ ਪਵਨ ਏਲੀਅਸ ਸੁੱਖੀ, ਉਹਦੇ ਤੇ ਚਾਰ FIRs ਹੈ। ਉਹਦੇ ਵਿੱਚੋਂ ਤਿੰਨ FIRs ਤਾਂ NDPS ਦੀ ਹੈ, 21B, 21C ਦੀ ਹੈ। ਜਿਹੜਾ ਜਤਿੰਦਰ ਕੁਮਾਰ ਉਰਫ ਬਾਜਾ ਹੈ, ਉਹਦੇ ਉੱਪਰ ਵੀ ਦੋ FIRs ਹੈ। ਜਿਹੜਾ ਸੰਦੀਪ ਸਿੰਘ ਪੁੱਤਰ ਮਨਜੀਤ ਸਿੰਘ ਹੈ, ਉਹਦੇ ਉੱਪਰ ਵੀ ਚਾਰ FIRs ਹੈ IPC ਦੀਆਂ। ਬਾਕੀ ਚਾਰ ਦੇ ਖਿਲਾਫ ਕੋਈ ਕ੍ਰਿਮੀਨਲ ਰਿਕਾਰਡ ਨਹੀਂ।
ਬਾਕੀ ਵੱਖਰੇ ਤੇ
ਇਹ ਹੈਗੇ ਜੀ।
ਹਥਿਆਰ ਕਿਹੜੇ ਵਰਤੇ ਗਏ ਨੇ ਜੀ ਇਸ ਮਾਮਲੇ 'ਚ ਜਿਹੜੇ?
ਹਾਲੇ ਜੀ ਉਹ ਰਿਕਵਰ ਨਹੀਂ ਕੀਤਾ, ਰਿਮਾਂਡ ਲੈ ਕੇ। ਤੇਜ਼ਧਾਰ ਹਥਿਆਰ ਸੀਗੇ, ਕਾਪੇ ਤੇ ਰੋਡਸ ਵਗੈਰਾ।
ਸੱਟਾਂ ਕਿੱਥੇ ਕਿੱਥੇ ਨੇ ਉਹਨਾਂ ਦੀ?
ਇਹ ਵਿਕਟਿਮ ਦੇ ਤੇ ਜੇ ਹਾਲੇ ਤਾਂ ਜਿੰਨਾ ਸਾਨੂੰ ਪਤਾ ਲੱਗਿਆ ਹੈ, ਉਹ ਜਦੋਂ ਅੰਡਰ ਟਰੀਟਮੈਂਟ ਸੀ, ਉਹਦੀ ਆਰਮਸ ਤੇ ਹੈ ਤੇ ਉਹਦੀ ਹੈਡ ਇੰਜਰੀ।
ਹੈਡ ਤੇ ਕਾਫੀ ਜ਼ਿਆਦਾ ਸੱਟ ਹੈ।
ਹੈਡ ਤੇ, not in the front, back of the neck.
ਵੀ ਪਾੜ ਹੀ ਦਿੱਤਾ ਗਿਆ।
ਇਤਨਾ ਤਾਂ ਨਹੀਂ, ਕਿਉਂਕਿ ਉਹ ਕੌਨਸ਼ੀਅਸ ਸੀਗਾ ਕੱਲ, ਓਰੀਐਂਟੇਸ਼ਨ ਵੀ, ਮਤਲਬ ਪ੍ਰੋਪਰ ਆਨਸਰ ਦੇ ਰਿਹਾ ਸੀਗਾ।
वो तो डॉक्टर का उसमें रिपोर्ट में आओ।
ਉਹ ਬਾਕੀ ਡਾਕਟਰ ਦੀ ਰਿਪੋਰਟ ਤੇ ਪਤਾ ਲੱਗੇਗਾ।
ਇਹਨਾਂ ਦੇ ਕਿਸੇ ਦੇ ਮੇਜਰ ਸੱਟ ਲੱਗੀ ਹੋਵੇ ਜਿਹੜੇ?
ਇਹਨਾਂ ਦੇ ਜੀ ਜਿਵੇਂ ਕਿ ਜਿਹਨਾਂ ਨੇ ਛਾਲ ਮਾਰੀ ਹੈ ਤੇ ਇਹਨਾਂ ਦੇ ਫ੍ਰੈਕਚਰ ਹੈ ਲੈਗ ਤੇ।
ਠੀਕ ਹੈ, thank you.